ਕਦੀ ਸੋਚਿਆ ਹੈ ਕਿ ਅਸੀਂ ਜੋ ਧਨ ਦੌਲਤ ਅਤੇ ਸੁੱਖ ਸੁਵਿਧਾਵਾਂ ਦੇ ਪਿੱਛੇ ਦੌੜ ਰਹੇ ਹਾਂ, ਉਹ ਸਾਡੇ ਨਾਲ ਕਿੰਨੇ ਕੁ ਸਮੇਂ ਤੱਕ ਰਹਿਣਗੀਆਂ? ਕੀ ਇਹ ਸਾਡੀ ਅਸਲ ਖੁਸ਼ੀ ਦੀ ਗਰੰਟੀ ਦੇ ਸਕਦੀਆਂ ਹਨ? ਇਸ ਸੰਸਾਰ ਵਿੱਚ ਬਹੁਤ ਲੋਕ ਆਏ, ਬਹੁਤ ਕੁਝ ਜੋੜਿਆ, ਪਰ ਜਦੋਂ ਇੱਥੋਂ ਚਲੇ ਗਏ ਤਾਂ ਨਾਲ ਕੀ ਲੈ ਕੇ ਗਏ? ਇਸ ਗੱਲ ਨੂੰ ਸਮਝਣ ਲਈ ਆਓ ਸੁਣੀਏ ਭਾਈ ਮਹੇਸ਼ ਜੀ ਦੀ ਇੱਕ ਪ੍ਰੇਰਨਾਦਾਇਕ ਸਾਖੀ, ਜੋ ਦੱਸਦੀ ਹੈ ਕਿ ਅਸਲ ਧਨ ਕੀ ਹੈ ਅਤੇ ਕਿਵੇਂ ਸੱਚੀ ਖੁਸ਼ੀ ਮਿਲ ਸਕਦੀ ਹੈ। ਸੁਲਤਾਨਪੁਰ ਵਿੱਚ ਇੱਕ ਬਹੁਤ ਹੀ ਪ੍ਰਸਿੱਧ ਵਪਾਰੀ ਰਹਿੰਦਾ ਸੀ, ਜਿਸ ਦਾ ਨਾਮ ਭਾਈ ਮਹੇਸ਼ਾ ਸੀ। ਉਹ ਕੇਵਲ ਵਪਾਰੀ ਹੀ ਨਹੀਂ ਸੀ, ਬਲਕਿ ਇੱਕ ਸ਼ਾਹੂਕਾਰ ਵੀ ਸੀ। ਉਸ ਦੇ ਕੋਲ ਹਰ ਤਰ੍ਹਾਂ ਦੀ ਸੰਪਤੀ, ਧਨ ਦੌਲਤ ਅਤੇ ਸੁੱਖ ਸਮਰਿੱਧੀ ਸੀ। ਉਸ ਦੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ। ਉਸ ਦੀ ਖੱਟੀ ਕਮਾਈ ਇੰਨੀ ਵੱਧ ਗਈ ਸੀ ਕਿ ਲੋਕ ਉਸ ਨੂੰ ਇੱਜ਼ਤ ਦੇ ਨਾਲ ਮਿਲਦੇ, ਉਸ ਦਾ ਆਦਰ ਕਰਦੇ। ਪਰ ਸਮੇਂ ਦੇ ਨਾਲ ਉਸ ਦੇ ਮਨ ਵਿੱਚ ਇੱਕ ਨਵਾਂ ਵਿਚਾਰ ਉਤਪੰਨ ਹੋਇਆ। ਉਸ ਨੇ ਸੋਚਿਆ ਕਿ ਇਹ ਸਾਰਾ ਧਨ, ਇਹ ਸਾਰੇ ਸੁੱਖ, ਇਹਨਾਂ ਵਿੱਚੋਂ ਕੁਝ ਵੀ ਮੇਰੇ ਨਾਲ ਨਹੀਂ ਜਾਣਾ। ਜਦੋਂ ਮੌਤ ਆਵੇਗੀ ਤਦ ਇਹ ਸਭ ਕੁਝ ਇੱਥੇ ਹੀ ਛੱਡ ਕੇ ਜਾਣਾ ਪਵੇਗਾ। ਉਸਨੇ ਆਪਣੇ ਆਪ ਨੂੰ ਇੱਕ ਸਵਾਲ ਕੀਤਾ ਕਿ ਮੈਂ ਆਪਣੇ ਅੱਗੇ ਵਾਲੇ ਜੀਵਨ ਲਈ ਕੁਝ ਤਿਆਰੀ ਕਰ ਰਿਹਾ ਹਾਂ? ਇਸ ਸੋਚ ਨੇ ਉਸਦੇ ਮਨ ਨੂੰ ਥੋੜ੍ਹਾ ਅਸ਼ਾਂਤ ਕਰ ਦਿੱਤਾ। ਉਹ ਲੰਬੇ ਸਮੇਂ ਤੱਕ ਇਸ ਗੱਲ ਨੂੰ ਸੋਚਦਾ ਰਿਹਾ। ਇੱਕ ਦਿਨ ਕਿਸੇ ਸਿੱਖ ਨੇ ਉਸ ਨੂੰ ਸ੍ਰੀ ਗੁਰੂ ਅਮਰਦਾਸ ਜੀ ਬਾਰੇ ਦੱਸਿਆ। ਉਸ ਸਿੱਖ ਨੇ ਕਿਹਾ ਕਿ ਜੇਕਰ ਤੂੰ ਆਪਣੇ ਅੱਗੇ ਵਾਲੇ ਜੀਵਨ ਦੀ ਸੋਚ ਰਿਹਾ ਹੈ ਤਾਂ ਗੁਰੂ ਅਮਰਦਾਸ ਜੀ ਦੀ ਸ਼ਰਨ ਵਿੱਚ ਜਾ। ਉਹ ਤੈਨੂੰ ਸੱਚੀ ਦਿਸ਼ਾ ਦਿਖਾਉਣਗੇ। ਇਹ ਸੁਣ ਕੇ ਭਾਈ ਮਹੇਸ਼ਾ ਗੋਇੰਦਵਾਲ ਸਾਹਿਬ ਵੱਲ ਰਵਾਨਾ ਹੋ ਗਿਆ। ਗੁਰੂ ਜੀ ਦੇ ਦਰਬਾਰ ਵਿੱਚ ਪਹੁੰਚ ਕੇ ਉਸਨੇ ਕਿਸੇ ਵਿਅਕਤੀ ਨੂੰ ਪੁੱਛਿਆ ਕਿ ਉਹ ਗੁਰੂ ਸਾਹਿਬ ਦੇ ਦਰਸ਼ਨ ਕਿਵੇਂ ਕਰ ਸਕਦਾ ਹੈ। ਉਸ ਵਿਅਕਤੀ ਨੇ ਦੱਸਿਆ ਕਿ ਜੇਕਰ ਉਸ ਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਹਨ ਤਾਂ ਪਹਿਲਾਂ ਉਸ ਨੂੰ ਲੰਗਰ ਵਿੱਚ ਬੈਠ ਕੇ ਭੋਗ ਛਕਣਾ ਪਵੇਗਾ। ਭਾਈ ਮਹੇਸ਼ਾ ਨੇ ਲੰਗਰ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ ਅਤੇ ਫਿਰ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਚਲਾ ਗਿਆ। ਜਦੋਂ ਉਹ ਗੁਰੂ ਜੀ ਦੇ ਚਰਨਾਂ ਵਿੱਚ ਬੈਠਾ ਤਾਂ ਗੁਰੂ ਜੀ ਨੇ ਪੁੱਛਿਆ, ਮਹੇਸ਼ਾ, ਦੱਸ ਕਿਵੇਂ ਆਉਣਾ ਹੋਇਆ? ਭਾਈ ਮਹੇਸ਼ਾ ਜੀ ਨੇ ਨਿਮਰਤਾ ਨਾਲ ਮੱਥਾ ਟੇਕਿਆ ਅਤੇ ਕਿਹਾ, ਸੱਚੇ ਪਾਤਸ਼ਾਹ, ਮੇਰੇ ਉੱਤੇ ਮਿਹਰ ਕਰੋ, ਮੈਨੂੰ ਨਾਮ ਦੀ ਦਾਤ ਬਖਸ਼ਿਸ਼ ਕਰੋ। ਮੈਂ ਚਾਹੁੰਦਾ ਹਾਂ ਕਿ ਮੇਰਾ ਇਹ ਜਨਮ ਸਫਲ ਹੋ ਜਾਵੇ ਅਤੇ ਮੈਨੂੰ ਅੱਗੇ ਵੀ ਸੁੱਖ ਸ਼ਾਂਤੀ ਮਿਲੇ।
ਗੁਰੂ ਜੀ ਨੇ ਭਾਈ ਮਹੇਸ਼ੇ ਦੀ ਗੱਲ ਸੁਣੀ ਅਤੇ ਉਸ ਨੂੰ ਇੱਕ ਚੇਤਾਵਨੀ ਵੀ ਦਿੱਤੀ। ਗੁਰੂ ਸਾਹਿਬ ਨੇ ਕਿਹਾ, ਮਹੇਸ਼ਿਆ, ਨਾਮ ਦੀ ਕਮਾਈ ਬਹੁਤ ਔਖੀ ਹੈ। ਇਹ ਰਾਹ ਵੱਡੀਆਂ-ਵੱਡੀਆਂ ਤਕਲੀਫ਼ਾਂ ਨਾਲ ਭਰਿਆ ਹੋਇਆ ਹੈ। ਇਹ ਰਾਹ ਤਾਂ ਖੰਡੇ ਨਾਲੋਂ ਤਿੱਖਾ ਅਤੇ ਵਾਲ ਨਾਲੋਂ ਨਿੱਕਾ ਹੈ। ਤੁਸੀਂ ਦੁਨੀਆ ਦੇ ਸੁੱਖ ਵਿਲਾਸਾਂ ਦੇ ਆਦੀ ਹੋ ਚੁੱਕੇ ਹੋ। ਜੇਕਰ ਦੁਨਿਆਵੀ ਧਨ ਤੇਰੇ ਤੋਂ ਛੁੱਟ ਗਿਆ ਤਾਂ ਤੂੰ ਬਹੁਤ ਦੁਖੀ ਹੋਵੇਂਗਾ। ਭਾਈ ਮਹੇਸ਼ੇ ਨੇ ਇਸ ਬਾਰੇ ਬਹੁਤ ਸੋਚਿਆ। ਫਿਰ ਉਸਨੇ ਪੱਕਾ ਇਰਾਦਾ ਕਰਕੇ ਕਿਹਾ, ਸੱਚੇ ਪਾਤਸ਼ਾਹ, ਜੇਕਰ ਮੇਰੇ ਉੱਤੇ ਤੁਹਾਡੀ ਮਿਹਰ ਹੋ ਗਈ ਤਾਂ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ। ਜੇਕਰ ਧਨ ਜਾਂਦਾ ਹੈ ਤਾਂ ਕੋਈ ਗੱਲ ਨਹੀਂ, ਪਰ ਮੇਰੇ ਉੱਤੇ ਨਾਮ ਦੀ ਬਖਸ਼ਿਸ਼ ਹੋਣੀ ਚਾਹੀਦੀ ਹੈ। ਗੁਰੂ ਜੀ ਨੇ ਭਾਈ ਮਹੇਸ਼ੇ ਦਾ ਇਹ ਪੱਕਾ ਵਿਸ਼ਵਾਸ ਵੇਖਿਆ ਅਤੇ ਉਸ ਨੂੰ ਨਾਮ ਦੀ ਦਾਤ ਬਖਸ਼ੀ। ਜਦੋਂ ਭਾਈ ਮਹੇਸ਼ੇ ਨੇ ਨਾਮ ਜਪਣਾ ਸ਼ੁਰੂ ਕੀਤਾ ਤਾਂ ਉਸ ਦੇ ਮਨ ਵਿੱਚ ਆਨੰਦ ਅਤੇ ਸ਼ਾਂਤੀ ਆ ਗਈ। ਉਹ ਦੁਨਿਆਵੀ ਸੁੱਖਾਂ ਤੋਂ ਵੱਖ ਹੋ ਗਿਆ। ਪਰ ਉਸ ਦੀ ਇਸ ਦੁਨਿਆਵੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡੀ ਤਬਦੀਲੀ ਹੋਣ ਵਾਲੀ ਸੀ। ਕੁਝ ਸਮੇਂ ਬਾਅਦ ਉਸ ਦੇ ਵਪਾਰ ਵਿੱਚ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਪੈਸਾ ਆਉਣ ਦੀ ਬਜਾਏ ਪੈਸਾ ਜਾਣ ਲੱਗਿਆ। ਜੋ ਕਦੇ ਸ਼ਾਹੂਕਾਰ ਹੁੰਦਾ ਸੀ, ਹੁਣ ਉਹ ਦਾਲ ਰੋਟੀ ਲਈ ਵੀ ਸੰਘਰਸ਼ ਕਰ ਰਿਹਾ ਸੀ। ਲੋਕ ਉਸ ਦਾ ਮਖੌਲ ਉਡਾਉਂਦੇ। ਲੋਕ ਉਸ ਨੂੰ ਕਹਿੰਦੇ, ਵੇਖੋ ਕਿਵੇਂ ਆਪਣੀ ਸਾਰੀ ਦੌਲਤ ਗਵਾ ਬੈਠਾ, ਇਹ ਹੈ ਨਾਮ ਜਪਣ ਦਾ ਨਤੀਜਾ। ਪਰ ਭਾਈ ਮਹੇਸ਼ੇ ਨੇ ਉਹਨਾਂ ਦੀ ਗੱਲ ਦਾ ਕੋਈ ਬੁਰਾ ਨਹੀਂ ਮਨਾਇਆ ਅਤੇ ਨਾ ਹੀ ਕੋਈ ਗਮ ਕੀਤਾ। ਉਹ ਹਮੇਸ਼ਾ ਕਹਿੰਦਾ, ਇਹ ਸਭ ਕੁਝ ਕਰਤਾਰ ਦੇ ਭਾਣੇ ਵਿੱਚ ਹੋ ਰਿਹਾ ਹੈ। ਇੱਕ ਦਿਨ ਜਦੋਂ ਭਾਈ ਮਹੇਸ਼ਾ ਗੋਇੰਦਵਾਲ ਸਾਹਿਬ ਆਇਆ ਤਾਂ ਗੁਰੂ ਸਾਹਿਬ ਨੇ ਉਸ ਦੀ ਪਿੱਠ ਉੱਤੇ ਹੱਥ ਰੱਖਿਆ ਅਤੇ ਕਿਹਾ, ਮਹੇਸ਼ਿਆ, ਤੂੰ ਆਪਣਾ ਬਚਨ ਨਿਭਾ ਲਿਆ ਹੈ। ਤੂੰ ਮਾਇਆ ਦੀ ਪਰਖ ਵਿੱਚ ਪਾਸ ਹੋ ਗਿਆ ਹੈ। ਹੁਣ ਕਰਤਾਰ ਦੀ ਤੇਰੇ ਉੱਤੇ ਬਹੁਤ ਮਿਹਰ ਹੋਣ ਵਾਲੀ ਹੈ। ਅਕਾਲ ਪੁਰਖ ਦੀ ਮਿਹਰ ਨਾਲ ਭਾਈ ਮਹੇਸ਼ਾ ਜੀ ਦੀ ਹਾਲਤ ਫੇਰ ਬਿਹਤਰ ਹੋਣ ਲੱਗੀ। ਧਨ ਆਉਣ ਲੱਗਾ, ਵਪਾਰ ਚਮਕਣ ਲੱਗਾ। ਪਰ ਹੁਣ ਉਹ ਧਨ ਦਾ ਗੁਲਾਮ ਨਹੀਂ ਸੀ। ਉਹ ਹੁਣ ਨਾਮ ਜਪਦਾ, ਮਿਹਨਤ ਕਰਦਾ ਅਤੇ ਵੰਡ ਕੇ ਛਕਦਾ। ਉਸ ਦਾ ਮਨ ਨੀਵਾਂ ਅਤੇ ਮੱਤ ਉੱਚੀ ਹੋ ਚੁੱਕੀ ਸੀ। ਭਾਈ ਮਹੇਸ਼ਾ ਜੀ ਦੀ ਇਹ ਸਾਖੀ ਸਾਨੂੰ ਇਹ ਸਿਖਾਉਂਦੀ ਹੈ ਕਿ ਅਸਲ ਧਨ ਮਾਇਆ ਨਹੀਂ, ਬਲਕਿ ਪਰਮਾਤਮਾ ਦਾ ਨਾਮ ਹੈ। ਦੁਨਿਆਵੀ ਧਨ ਆਉਂਦਾ ਜਾਂਦਾ ਰਹਿੰਦਾ ਹੈ, ਪਰ ਜੇ ਮਨ ਸੱਚੇ ਨਾਮ ਦੀ ਕਮਾਈ ਕਰੇ ਤਾਂ ਉਹ ਹਮੇਸ਼ਾ ਆਤਮਿਕ ਆਨੰਦ ਅਤੇ ਸ਼ਾਂਤੀ ਵਿੱਚ ਰਹਿੰਦਾ ਹੈ। ਸ੍ਰੀ ਗੁਰੂ ਅਮਰਦਾਸ ਜੀ ਸਾਨੂੰ ਇਹੀ ਉਪਦੇਸ਼ ਦਿੰਦੇ ਹਨ ਕਿ ਧਨ ਦੌਲਤ ਨੂੰ ਜੋੜਨ ਦੀ ਨਹੀਂ, ਸੱਚੇ ਤਰੀਕੇ ਨਾਲ ਵਰਤਣ ਦੀ ਲੋੜ ਹੈ।
ਮਾਇਆ ਨੂੰ ਸਿਰ ਉੱਤੇ ਨਹੀਂ, ਸਗੋਂ ਪੈਰਾਂ ਹੇਠਾਂ ਰੱਖਣਾ ਚਾਹੀਦਾ ਹੈ। ਇਸ ਦਾ ਭਾਵ ਕਿ ਮਾਇਆ ਨੂੰ ਆਪਣੇ ਸਿਰ ਉੱਤੇ ਕਦੇ ਵੀ ਹਾਵੀ ਨਹੀਂ ਹੋਣਾ ਚਾਹੀਦਾ। ਮਨੁੱਖ ਨੂੰ ਕਦੇ ਵੀ ਦੁਨਿਆਵੀ ਮਾਇਆ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਸਾਡੀ ਸਿੱਖੀ ਵੀ ਸਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਹਮੇਸ਼ਾ ਨਾਮ ਜਪਣਾ, ਕਿਰਤ ਕਰਨਾ ਅਤੇ ਵੰਡ ਕੇ ਛਕਣਾ। ਜੇਕਰ ਅਸੀਂ ਇਹ ਗੱਲ ਆਪਣੀ ਜ਼ਿੰਦਗੀ ਵਿੱਚ ਅਪਣਾ ਲਈਏ ਤਾਂ ਅਸੀਂ ਵੀ ਭਾਈ ਮਹੇਸ਼ੇ ਵਰਗਾ ਆਤਮਿਕ ਆਨੰਦ ਪ੍ਰਾਪਤ ਕਰ ਸਕਦੇ ਹਾਂ। ਤਾਂ ਆਓ ਅਸੀਂ ਵੀ ਗੁਰੂ ਜੀ ਦੀ ਸਿੱਖਿਆ ਉੱਤੇ ਚੱਲਣ ਦਾ ਯਤਨ ਕਰੀਏ ਅਤੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਈਏ। ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਇਹ ਸਾਖੀ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਿੱਖ ਇਤਿਹਾਸ ਦੀਆਂ ਇਹਨਾਂ ਸਿੱਖਿਆਵਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣ ਲਈ ਸਾਡੀ ਮਦਦ ਕਰੋ। ਤੁਹਾਡਾ ਸਹਿਯੋਗ ਸਾਡੇ ਲਈ ਬਹੁਤ ਮਹੱਤਵਪੂਰਨ ਹੈ। ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਆ ਕਰੋ। ਮਿਲਦੇ ਹਾਂ ਅਗਲੀ ਇੱਕ ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।